ਆ ਜਾ ਛੋਟੇ ਵੀਰ ਮੈਕ ਤੇ, ਖਾਨ ਸਾਡਾ ਵੀਰ ਆ ਜਾਵੇ ਮੈਕ ਤੇ, ਆ ਮੈਕ ਤੇ ਆ ਜਾਓ। ਲੈ ਵੀ ਅਮਰੀਕ ਚੱਕ ਮੈਕ ਤੇ ਕਰ ਗੱਲ।
ਲਓ ਜੁੜੀਏ ਖੇਡ ਮੈਦਾਨ ਦੇ ਨਾਲ। ਆ ਸੱਤੀ ਜਰਗੜੀ ਵਾਲਾ ਪਹਿਲੀ ਕਬੱਡੀ ਪਾ ਰਿਹਾ ਹੈ। ਆ ਇਹ ਕਹਿੰਦੇ ਗੋਪੀ ਮਾਣਕੀ ਵਾਲਾ ਮੇਰੇ ਮਿੱਤਰੋ ਇਸ ਸਮੇਂ ਟਰਾਈ ਕਰਦਾ ਜੱਫਾ ਲਾਉਣ ਦੀ, ਪਰ ਸੱਤੀ ਜਰਗੜੀ ਵਾਲਾ ਭੱਜ ਗਿਆ ਹੈ। ਉਧਰ ਹੈਰੀ ਜਲਾਲਪੁਰ ਵੀਰ ਸਾਡਾ ਵਿਸ਼ੇਸ਼ ਤੌਰ ਤੇ ਉਹ ਵੀ ਜੋਲੀ ਵੀਰ ਉਹਨਾਂ ਦੇ ਨਾਲ ਪੁੱਜਿਆ ਹੋਇਆ ਹੈ। ਹੈਰੀ ਜਲਾਲਪੁਰ ਦਾ ਮਨਦੀਪ ਸਿੱਧੂ ਜਰਾਵਰ, ਗੁਰਦੀਪ ਸਿੰਘ ਜੀ ਓੜਸਰ ਤੇ ਨਾਲ ਜਿੰਨੀ ਵੀ ਸ਼ਖਸੀਅਤਾਂ ਪੁੱਜੀਆਂ ਸਾਰਿਆਂ ਨੂੰ ਹੈਪੀ ਸੇਰੇ ਵੀਰ ਉਹਨਾਂ ਨੂੰ, ਜੋਲੀ ਵੀਰ ਉਹਨਾਂ ਨੂੰ ਧੰਨਵਾਦ ਆਖਦੇ ਆ। ਆ ਕਹਿੰਦੇ ਨੌਜਵਾਨ ਪੁਆਧ ਇਲਾਕੇ ਦਾ, ਇਹ ਚੰਡੀਗੜ੍ਹ ਇਲਾਕੇ ਦਾ ਹੈਪੀ ਕਹਿੰਦੇ ਮਨੌਲੀ ਵਾਲਾ ਮੇਰੇ ਮਿੱਤਰੋ। ਦੂਜੇ ਪਾਸੇ ਆ ਕਹਿੰਦੇ ਕਾਕਾ ਹੈ ਦੇਦਨਾ ਵਾਲਾ, ਜਿਹਨੇ ਟਰਾਈ ਤੇ ਕੀਤੀ ਹੈ ਪਰ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਲੈ ਵੀ ਵੀਰਿਆ ਚੱਕ ਲੈ ਮਾਈਕ, ਆਓ ਸਾਹਮਣੇ ਕਬੱਡੀ ਪੈ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਵਰਪੁਰ ਦੀ ਧਰਤੀ ਬੜੀ ਕਰਮਾਂ ਤੇ ਭਾਗਾਂ ਵਾਲੀ ਧਰਤੀ ਹੈ। ਅੱਜ ਕਬੱਡੀ ਦਾ ਵੱਡਾ ਕੱਪ ਜਿਹੜਾ ਹੈ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਦੀ ਯਾਦ ਦੇ ਵਿੱਚ ਖੇਡਿਆ ਜਾ ਰਿਹਾ ਮੇਰੇ ਵੀਰੋ। ਪਰ ਗੱਲ ਕਰਦੇ ਇਸ ਵੇਲੇ ਗੋਪੀ, ਇੱਕ ਵਾਰੀ ਗੋਪੀ ਦੇ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਮਾਣਕੀ ਵਾਲਾ ਕਹਿੰਦੇ ਅੱਜ ਪਹਿਲੇ ਦਿਨ ਖੇਡ ਰਿਹਾ ਔਰ ਪਹਿਲੇ ਦਿਨ ਹੀ ਜਿਹੜਾ ਉਹ ਬੱਲੇ ਬੱਲੇ ਕਰਵਾ ਰਿਹਾ ਕਿ ਗੋਦ ਹੈ ਦਾਇਰਾ ਵਿੱਚ ਹੰਦੇ ਦੋ ਦਿਸਦੇ, ਚੜ ਜਾਂਦਾ ਚਾਅ ਯਾਰ ਖਿਡਾਰੀ ਵਿੱਚ ਦਿਸਦੇ, ਜਾਮਾ ਬੁਲਹਾਰੇ ਜੀ ਨੇ ਕਾਢ ਇਹਦੀ ਕੱਢੀ ਹੈ। ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ ਹੈ। ਅੱਜ ਕਬੱਡੀ ਦਾ ਗੁਲਾਬ ਖਿੜਿਆ ਹੋਇਆ ਹੈ ਔਰ ਧੁੰਮ ਪੂਰੀ ਦੁਨੀਆ ਦੇ ਵਿੱਚ ਪੈ ਰਹੀ ਹੈ। ਸੱਤੀ ਜਰਗੜੀ ਵਾਲਾ ਅਗਲੀ ਕਬੱਡੀ ਪਾ ਰਿਹਾ, ਅਮਰੀਕ ਵੀਰ ਕਰਦੇ ਗੱਲ।
ਲਓ ਜਰਗੜੀ ਵਾਲਾ ਇਸ ਸਮੇਂ ਕਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਮਿੱਤਰੋ। ਜਾਫੀ 4 ਹੈ। ਹੁਣ ਦੇਖਾਂ ਵੀ ਇੱਕ ਕਨੀ ਦੇ ਉੱਪਰ ਗੋਪੀ ਮਾਣਕੀ ਵਾਲਾ ਇਹਨਾਂ ਪਿੰਡਾਂ ਦਾ ਮਾਣ ਹੈ, ਨਾਲ ਕਦੇ ਮਨੀਆ ਧਨੌਰੀ ਵਾਲਾ ਹੈ, ਨਾਲ ਨਿੰਮਾ ਹੈ, ਨਾਲ ਸ਼ੇਰੂ ਧਨੌਰੀ ਦੀ ਧਰਤੀ ਦਾ ਮੇਰੇ ਮਿੱਤਰੋ। ਧਨੌਰੀ ਦਾ ਵੀ ਨਾਂ ਵੱਡਾ ਆ ਅੰਜੇ ਸਰਪੰਚ ਦਾ ਵੀਰ, ਪਰ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਲੈ ਵੀ ਵੀਰਾ ਚੱਕ ਲੈ ਮਾਈਕ।
ਮਨ ਸਿੰਘ ਬੁਲਟ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਡਿੜਵੇ ਵਾਲਾ ਕਬੱਡੀ ਪਾ ਰਿਹਾ ਹੈ। ਮੋਟਿਆਂ ਪੱਟਾਂ ਨੂੰ ਵੱਜੀ ਖਿੱਚ ਹੈ, ਵੱਜਦੀ ਪ੍ਰੈਸ ਹੈ। ਆਹ ਨੰਬਰ ਇਸ ਵੇਲੇ ਜਿਹੜਾ ਉਹ ਧਾਵੀ ਦਾ। ਆਹ ਮੁੰਡਾ ਪਹਿਲਾਂ ਬਜਨੀ ਬਹੁਤ ਤਕੜੀ ਖੇਡਿਆ, ਇਹਦਾ ਮੋਗੇ ਦੇ ਇਲਾਕੇ ਕਰਕੇ ਕਹਿੰਦੇ ਸਲੀਨਾ ਪਿੰਡ ਹੈ ਮੇਰੇ ਵੀਰੋ। ਰੇਸ਼ਮ ਸਲੀਨੇ ਵਾਲਾ ਇਸ ਵੇਲੇ ਫੋਰਡ ਟਰੈਕਟਰ ਦਾ ਜੇਤੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਪਿਛਲੇ ਦਿਨੀ ਕੈਨੇਡਾ ਤੋਂ ਆਇਆ ਔਰ ਕਬੱਡੀ ਖੇਡਣ ਦੇ ਲਈ ਆਇਆ। ਚਾਰਾਂ ਦੇ ਵਿੱਚੋਂ ਇਸ ਵੇਲੇ ਸ਼ੇਰੂ ਦੇ ਨਾਲ ਹੱਥ ਜੋੜੀ ਹੋਈ ਹੈ।
ਰੇਸ਼ਮ ਭੱਜ ਗਏ। ਲੈ ਵੀ ਖਾਨ ਬਈ, ਉਧਰ ਬਾਈ Mithu Cheema America, Pawan USA, Maninder Australia, Ranjit Australia, Raman Canada, Gurkirat Italy, Kamal Europe, Mani Australia ਵੱਲੋਂ ਮਾਣਕੀ ਵਾਲੇ ਗੋਪੀ ਦੇ ਤਿੰਨ ਜੱਫੇ 5000 ਦੇ ਹੋਣਗੇ, 5000 ਦੇ ਹੋਣੇ ਆ। ਭਰਾ ਕਹਿੰਦੇ ਹੈਪੀ ਮਨੌਲੀ ਵਾਲਾ ਇਸ ਸਮੇਂ ਦੇਖਿਆ ਪਰ ਵਿੱਕੀ ਦੇਦਨਾ ਦੀ ਧਰਤੀ ਦਾ ਟਰਾਈ ਤੇ ਕਰਦਾ, ਪਰ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। 20 ਤੇ 21 ਫਰਵਰੀ ਜ਼ਿਲ੍ਹੇ ਪਟਿਆਲੇ ਦਾ ਦੇਦਨਾ ਪਿੰਡ ਹੈ, ਚੋਟੀ ਦਾ ਕਬੱਡੀ ਕੱਪ ਹੋਵੇਗਾ। ਬੈਸਟ ਰੇਡਰ ਜਾਫੀ ਨੂੰ ਨਵੀਆਂ ਸਕਾਰਪੀਓ ਗੱਡੀਆਂ ਦਿੱਤੀਆਂ ਜਾਣੀਆਂ। ਸਾਡਾ ਵੀਰ ਸੰਦੀਪ ਸਾਂਬਰਾ ਸਰਪੰਚ ਦਲਵੀਰ ਗਿੱਲ ਯੂਕੇ ਜੀ ਸੱਦਾ ਦੇ ਰਿਹਾ ਹੈ। 20 ਤੇ 21 ਫਰਵਰੀ ਦੇਦਨੇ ਪਿੰਡ ਦਾ ਕਬੱਡੀ ਕੱਪ ਹੋਵੇਗਾ। ਆ ਸੱਤੀ ਜਰਗੜੀ ਵਾਲਾ, ਇਹ ਯੂਰਪ ਵੀ ਖੇਡਿਆ, ਇਹਨੇ ਰੋਟਾਵੀਟਰ ਵੀ ਜਿੱਤਿਆ ਖੇਡ ਕਬੱਡੀ ਚੋਂ, ਪਰ ਨੰਬਰ ਆਪਣੀ ਟੀਮ ਜਰਗੜੀ ਦੇ ਹਿੱਸੇ ਜੋੜਦਾ ਹੈ। ਕਦੇ ਗੱਲ ਨਿੱਕੇ ਦੀ ਤੁਰਦੀ ਹੈ, ਵੱਡੇ ਮੱਲਾਂ ਦਾ ਪਿੰਡ ਹੈ। ਹੈਪੀ ਵੀਰੋ ਦੀ ਜਰਗੜੀ ਵਾਲੇ ਟੀਮ ਨੂੰ ਲੈ ਕੇ ਪੁੱਜੇ ਹੋਏ ਹੈ। ਲੈ ਵੀ ਖਾਨ ਸਾਹਿਬ ਚੱਕੋ ਮਾਈਕ, ਭੋਲਾ ਧਨੌਰੀ ਵਾਲਾ।
ਭੋਲਾ ਇਸ ਵੇਲੇ ਧਨੌਰੀ ਵਾਲਾ ਖੇਡ ਮੈਦਾਨ ਦੇ ਵਿੱਚ ਰੇਡ ਪਾ ਕੇ ਵਾਪਸ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਅਗਲੀ ਰੇਡ ਰੇਸ਼ਮ ਮੇਰੇ ਵੀਰੋ ਸਲੀਨੇ ਪਿੰਡ ਵਾਲਾ ਇਸ ਵੇਲੇ ਮਾਲਵੇ ਵਾਲਾ। ਅੱਜ ਮਾਲਵੇ ਦੇ ਵਿੱਚ ਮੇਰੇ ਵੀਰੋ ਗੱਲਾਂ ਹੁੰਦੀਆਂ ਔਰ ਮੇਰੇ ਵੀਰੋ ਕਬੱਡੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੁੱਠੀ ਭਰ ਸਰੀਰ ਹੈ ਔਰ ਖੇਡ ਵੱਡੀ ਹੈ। ਜਾਫੀ 4 ਇਸ ਵੇਲੇ ਮਣੀ ਹੁਣੀ ਤਿਆਰ, ਪਰ ਗੋਪੀ ਇਸ ਵੇਲੇ ਮਾਨਕੀ ਵਾਲਾ ਜੱਚਦਾ ਫੱਬਦਾ, ਬੜਾ ਤਕੜਾ ਖਿਡਾਰੀ ਹੈ, ਪਰ ਦੂਜੇ ਪਾਸੇ ਇਸ ਵੇਲੇ ਟੱਕਰ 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 ਸਿਰੇ ਦੀ, ਮੁਕਾਬਲਾ ਸੱਤ ਲੱਗਦਾ ਜ਼ੋਰ।
ਓ ਟੱਕਰ ਸਿਰੇ ਦੀ, ਟੱਕਰ ਸਿਰੇ ਸਵਾਦ।
ਇੱਕ ਵਾਰੀ ਗੋਪੀ ਦੇ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ ਸਰਵਰਪੁਰ ਵਾਲਿਓ।
ਬਾਈ ਜੇ ਮੈਚ ਦਾ ਸਵਾਦ ਆਉਂਦਾ ਇੱਕ ਤਾੜੀ ਕਬੱਡੀ ਦੇ ਨਾਂ ਕੇ ਜ਼ੋਰਦਾਰ ਮਾਰ ਦੇ। ਗੋਪੀ ਦਾ ਜੱਫਾ ਪਵਨ ਘੰਗਰਾਲੀ ਸਿੱਖਾਂ ਤੇ ਕੁਲਵੀਰ ਸਰਪੰਚ ਘੰਗਰਾਲੀ ਤੋਂ, ਉਹਨਾਂ ਵੱਲੋਂ ਆ ਜੱਫਾ ਹੈ ਗੋਪੀ ਮਾਣਕੀ ਵਾਲੇ ਦਾ 500 ਦਾ ਲੱਗਿਆ। ਮੈਚ ਚੋਟੀ ਦਾ ਮੇਰੇ ਮਿੱਤਰੋ, ਦੁਨੀਆ ਕਹਿੰਦੇ ਨਜ਼ਾਰਾ ਲੈ ਰਹੀ ਹੈ,
ਦੁਨੀਆ ਨਜ਼ਾਰਾ ਲੈ ਰਹੀ। ਅੱਜ ਪਹਿਲੇ ਦਿਨ ਗੋਪੀ ਖੇਡ ਰਿਹਾ ਹੈ ਤੇ ਪਹਿਲੇ ਦਿਨ ਹੀ ਗੱਲ ਸਿਰੇ ਲਾ ਰਿਹਾ ਹੈ। ਔਰ ਅਗਲੀ ਰੇਡ ਸੱਤੀ ਇਸ ਵੇਲੇ ਜਰਗੜੀ ਵਾਲਾ, ਪਰ ਦੂਜੇ ਪਾਸੇ ਜਾਰੀ ਧਨੌਰੀ ਵਾਲਾ ਇਸ ਵੇਲੇ ਕੋਸ਼ਿਸ਼ ਕਰਦਾ ਹੈ ਔਰ ਨੰਬਰ ਜਿਹੜਾ ਧਾਵੀ ਦਾ। ਲੈ ਵੀ ਅਮਰੀਕ ਬਾਈ 28 ਜਨਵਰੀ ਜਿਹੜੀ ਉਹ ਬਰਨਾਲੇ ਦੇ ਵੱਡੇ ਖੇਡ ਮੇਲੇ ਦੀ ਹੈ ਮੇਰੇ ਵੀਰੋ, ਗੱਲਾਂ ਦੁਨੀਆ ਦੇ ਵਿੱਚ ਹੋਣਗੀਆਂ। ਹੈਪੀ ਇਸ ਵੇਲੇ ਮਨੌਲੀ ਵਾਲਾ,
ਹੈਪੀ ਮਨੌਲੀ ਵਾਲਾ ਕਬੱਡੀ ਪਾ ਰਿਹਾ ਹੈ। ਜਾਫੀ 4 ਹੈ। ਆਹ ਵੇਖੋ ਵਿੱਕੀ ਦੇਦਨਾ ਵਾਲਾ ਮੂਹਰੇ ਹੋ ਗਿਆ, ਟੱਕਰ ਸਿਰੇ ਦੀ ਲੱਗਦਾ ਜ਼ੋਰ, ਬੱਲੇ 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 ਸਵਾਦ ਕਬੱਡੀ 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 ਕਬੱਡੀ
ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ
ਹੱਲਾ ਗੁੱਲਾ ਅੱਜ ਤੇ ਕਹਿੰਦੇ ਸਰਵਰਪੁਰ ਦੇ ਵਿੱਚ ਕੌਡੀ ਵਾਲੇ ਸਾਹਨਾਂ ਦੇ ਭੇੜ ਵਾਲੇ ਵੀ ਰਜੇਸ਼ ਆ ਗੋਪੀ ਬਾਈ ਕੋਲੇ ਪਹੁੰਚਦਾ ਕਰਦੇ 500 ਰੁਪਇਆ ਮਾਨਕੀ ਵਾਲੇ ਕੋਲੇ ਚੋਟੀ ਦਾ ਜੱਫਾ ਪਹਿਲਾਂ ਲਾਇਆ। ਪਹਿਲਾ ਸੇਮੀ ਹਰੀਗੜ੍ਹ ਕਿੰਗਣ ਤੇ ਰੱਤਾ ਖੇ। ਉਧਰ ਬਾਈ ਚੋਲੀ ਜਲਾਲਪੁਰ ਜੀ ਬਹੁਤ ਸਾਰਾ ਮਾਣ ਇਹਨਾਂ ਬੋਲਾਂ ਲਈ ਪੁੱਜਦਾ ਕਰ ਰਿਹਾ ਹੈ। ਹੈਰੀ ਵੀਰਾ ਪੁੱਜਿਆ ਹੋਇਆ ਜਲਾਲਪੁਰ ਵਾਲਾ ਜੀ ਨੂੰ ਆਖਦੇ ਆ ਹੈਪੀ ਸਰਪੰਚ ਜੀ ਸੇਰਾ ਨਾਲ ਜਿੰਨੀ ਸ਼ਸ਼ੀਤਾ ਗਿਫਟੀ ਵੀਰੋ ਨੇ, ਮਨਦੀਪ ਵੀਰੋ ਨੇ ਪੁੱਜਿਆ ਜਲਾਲਪੁਰ ਪਿੰਡ ਤੋਂ। ਭਰਾ ਚਾਰ ਜਾਫੀ ਝਾਰੀ ਦੇ ਉੱਪਰ ਕਹਿੰਦੇ ਆਓ ਚਿੱਲੇ ਵਾਲਾ ਨਿੰਮਾ ਸਰਪੰਚ ਮਾਣ ਕਰਦਾ ਹੈ। ਭਰਾ ਸਾਹਮਣੇ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ।
ਸੱਤੀ ਇਸ ਵੇਲੇ ਭੱਜ ਗਿਆ। ਅਗਲੀ ਰੇਡ ਪਾਉਣ ਦੇ ਲਈ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਭੋਲਾ, ਕਹਿੰਦੇ ਭਾਰੀ ਸਰੀਰ ਹੈ, ਥੱਬੇ ਥੱਬੇ ਦੇ ਪੱਟ ਹੈ, ਗੱਜ ਚੌੜੀ ਛਾਤੀ ਹੈ, ਚਾਰਾਂ ਜਾਫੀਆਂ ਦੇ ਉੱਤੇ ਬੋਲਿਆ ਹੋਇਆ ਧਾਵਾ ਹੈ। ਹੁਣ ਚਾਰਾਂ ਦੇ ਵਿੱਚੋਂ ਕਾਕਾ ਦੇਂਦਰੇ ਵਾਲਾ ਕੋਸ਼ਿਸ਼ ਕਰਦਾ, ਪਰ ਡਬਲ ਟੱਚ ਦਾ ਇਸ਼ਾਰਾ ਹੈ। ਨੰਬਰ ਜਿਹੜਾ ਇਸ ਵੇਲੇ ਉਹ ਭਾਵੀ ਦੇ ਹਿੱਸੇ ਜੁੜਦਾ ਹੋਇਆ ਹੈ। ਅਗਲੀ ਰੇਡ ਰੇਸ਼ਮ ਸਲੀਨੇ ਵਾਲਾ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ।
ਲਓ ਸਲੀਣੇ ਵਾਲਾ ਜ਼ਿਲ੍ਹੇ ਮੋਗੇ ਤੋਂ ਚੱਲ ਕੇ ਆਇਆ ਹੈ। ਆਹ ਰੇਸ਼ਮ ਸਲੀਣੇ ਦੀ ਧਰਤੀ ਦਾ, ਇਹਨੇ ਮੁਕੰਦਪੁਰ ਦੇ ਕਬੱਡੀ ਕੱਪ ਤੋਂ ਫੋੜ ਵੀ ਜਿੱਤਿਆ। ਮੋਗੇ ਵਾਲਾ ਕਦੇ ਕਬੱਡੀ ਪਾ ਰਿਹਾ ਹੈ। ਜਾਫੀ 4 ਹੈ। ਹੁਣ ਵੇਖੈ ਵੀ ਗੋਪੀ ਜੱਫਾ ਲਾਵੇ ਤੇ ਗੱਲ ਟਿਕਾਣੇ ਲੱਗ ਜਾਣੀ ਹੈ। ਆਹ ਕਹਿੰਦੇ ਸ਼ੇਰੂ ਹੈ। ਉਧਰ ਸਤਨਾਮ USA, Jasvir Singh ji, Dalip Singh ji ਪੰਚ ਸੁੱਖਾ ਕੈਨੇਡਾ, ਇਹਨਾਂ ਵੱਲੋਂ ਮਾਨਕੀ ਵਾਲੇ ਗੋਪੀ ਦੇ ਦੋ ਜੱਫੇ 1100 ਦੇ ਹੋਣਗੇ।
1100 ਦੇ ਹੋਣਗੇ। ਪਰ ਮਨ ਸਿੰਘ ਦੁਲਟ ਕਿ ਦਿੜਬਾ ਪਿੰਡ ਘਮਾਣਾ ਦਾ, ਮੇਰਾ ਪੂਰਾ ਨਾਂ ਜਰਨੈਲ। ਗੱਲ ਕਹਿੰਦੇ ਦਿੜਬੇ ਦੀ ਹੁੰਦੀ ਆ, ਸਮੇਂ ਸਮੇਂ ਦੇ ਨਾਲ ਦੁਨੀਆ ਦੇ ਵੱਡੇ ਸਟਾਰ ਪੈਦਾ ਕੀਤੇ ਆ। ਇਧਰ ਸਨੀ ਗਿੱਲ ਨਾਰਵੇ, ਮਨਦੀਪ ਢੱਡਰੀਆਂ, ਗੁਰਜੀਵ ਨੰਨੜ, ਸੁਖਵੀਰ ਬਾਠ ਮਾਨਕੀ, ਇਹ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਅੱਜ ਦੇ ਇਸ ਖੇਡ ਮੇਲੇ ਨੂੰ ਕਰਾਉਣ ਦੇ ਲਈ। ਸੱਤੀ ਇਸ ਵੇਲੇ ਜਰਗੜੀ ਵਾਲਾ ਕਬੱਡੀ ਪਾ ਰਿਹਾ। ਅਮਰੀਕ ਵੀਰ ਕਰ ਗੱਲ।
ਲਓ ਸੱਤੀ ਜਰਗੜੀ ਵਾਲਾ ਕਬੱਡੀ ਪਾ ਰਿਹਾ ਹੈ। ਜਰਗੜੀ ਪਿੰਡ ਕਹਿੰਦੇ ਕਬੱਡੀ ਦੇ ਸਟਾਰਾਂ ਦਾ ਪਿੰਡ ਹੈ, ਨਿੱਕੇ ਵਰਗੇ ਵੱਡੇ ਮੱਲ ਪੈਦਾ ਕੀਤੇ ਹੈ। ਆਓ ਸੱਤੀ ਭੱਜ ਗਿਆ। ਅੱਜ ਕਹਿੰਦੇ ਹਨੀ ਚਾਹਲ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਇਹਦੇ ਕਬੱਡੀ ਕੱਪ ਨੂੰ ਲੈ ਕੇ। ਖੰਨੇ ਵਾਲੇ ਬੱਬੂ ਨੇ ਵੀ ਪੁੱਜਣਾ ਸੀਗਾ, ਪਰ ਕੁਝ ਜ਼ਰੂਰੀ ਕਾਰਨਾਂ ਕਰਕੇ ਅਚਾਨਕ ਉਸ ਵੀਰ ਨੂੰ ਕੈਨੇਡਾ ਜਾਣਾ ਪੈ ਗਿਆ। ਉਸ ਵੀਰ ਦੀ ਵੀ ਇੱਥੇ ਭਰਮੀ ਹਾਜ਼ਰੀ ਹੋਣੀ ਸੀਗੀ, ਕਿਉਂਕਿ ਪਿਆਰ ਪ੍ਰਬੰਧਕ ਵੀਰਾਂ ਦੇ ਨਾਲ ਰੁਪਿੰਦਰ ਜਲਾਲ ਵੀਰ ਦੀ ਯਾਰੀ ਹੈ। ਅੱਜ ਕਹਿੰਦੇ ਸਰਬਰਪੁਰ ਪਿੰਡ ਦੇ ਵਿੱਚ ਚੋਟੀ ਦਾ ਮੇਲਾ ਚੱਲਦਾ ਮੇਰੇ ਮਿੱਤਰੋ।
ਚੋਟੀ ਦਾ ਮੇਲਾ ਚੱਲ ਰਿਹਾ। ਇਧਰ ਸਾਡੇ ਸਵਰਗਵਾਸੀ ਅਵਤਾਰ ਸਿੰਘ ਜੀ ਸਰਪੰਚ ਦੀ ਯਾਦ ਦੇ ਵਿੱਚ ਗੋਪੀ ਦਾ ਹਰ ਇੱਕ ਜੱਫਾ 1100 ਰੁਪਏ ਦਾ ਹੋਵੇਗਾ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਵੀਰਾਂ ਦੇ। ਹਰ ਰੇਡ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਹਿੰਦੇ ਰੇਸ਼ਮ ਸਲੀਨੇ ਪਿੰਡ ਵਾਲਾ ਕਬੱਡੀ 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 ਕਰਦਾ ਹੋਇਆ। ਚਾਰ ਇਸ ਵੇਲੇ ਤਿਆਰ ਹੈ। ਮਾਨਕੀ ਵਾਲਾ ਗੋਪੀ ਅੱਜ ਪਹਿਲੇ ਦਿਨ ਖੇਡ ਰਿਹਾ ਤੇ ਪਹਿਲੇ ਦਿਨ ਹੀ ਕਹਿੰਦੇ ਮੇਲਾ ਲੁੱਟਣ ਵਾਲੀ ਗੱਲ ਕਰਦਾ। ਔਰ ਹੁਣ ਇਸ ਵੇਲੇ ਪਈ ਹੋਈ ਕਬੱਡੀ, ਨੰਬਰ ਜਾਫੀਆਂ ਦਾ। ਬਾਈ ਜਿਹੜੇ ਜਿਹੜੇ ਗੋਪੀ ਦੀ ਖੇਡ ਨੂੰ ਦਿਲੋਂ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਲਓ ਤਾੜੀਆਂ ਜ਼ੋਰਦਾਰ ਵੱਜਦੀਆਂ। ਗੋਪੀ ਦਾ ਇੱਕੋ ਹੀ ਜੱਫਾ, ਕੁਲਵੀਰ ਸਰਪੰਚ ਘੰਗਰਾਲੀ ਸਿੱਖਾ, ਭਵਨ ਘੰਗਰਾਲੀ ਸਿੱਖਾ, ਸੋਨੀ ਬੜੈਚ ਵੱਲੋਂ 1000 ਦਾ ਹੋਵੇਗਾ। ਆ ਭੋਲਾ ਹੈ ਧਨੌਰੀ ਵਾਲਾ, ਇੱਕ ਸਾਲ ਦੇਦੜਾ ਦੇ ਕੱਪ ਦਾ ਫੋੜ ਦਾ ਜੇਤੂ ਹੈ। ਇਸ ਸਮੇਂ ਧਨੌਰੀ ਵਾਲਾ ਭੋਲਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ।
ਅਮਰੀਕ ਵੀਰ, ਇਧਰ ਗੋਪੀ ਦੇ ਤਿੰਨ ਜੱਫੇ ਹੋ ਗਏ ਆ। ਜਿਹੜੇ ਵੀਰਾਂ ਨੇ ਪੈਸੇ ਲਾਏ ਸੀ, ਉਹ ਵੀਰ ਕਹਿੰਦੇ ਵੀ ਉਹ ਪੈਸੇ ਵੀ ਜ਼ਰੂਰ ਪਹੁੰਚਦੇ ਕਰ ਦਿਓ। ਅਗਲੀ ਰੇਡ ਇਸ ਵੇਲੇ
5000 ਲੈ ਵੀ ਪਵਨ ਵੀਰੇ ਕਰੀਏ ਪਾਉਂਦਾ 5000 ਆਪਾਂ 5000 ਲੈ ਵੀ ਖਾਨ ਬਾਈ ਥੋੜਾ ਤਾਲਮੇਲ ਵਾਲੇ ਇਧਰੋਂ ਮਾਇਆ ਲਾਈ ਜਾ ਰਹੀ ਹੈ ਪ੍ਰਬੰਧਕ ਵੀਰਾਂ ਵੱਲੋਂ।
5000 ਦੇ ਤਿੰਨ ਜੱਫੇ ਜਿਹੜੇ ਲੱਗ ਚੁੱਕੇ ਆ।
5000 ਰੁਪਇਆ ਪਾਉਂਦਾ ਕਰੋ ਜੀ। 1000 ਦਾ ਇੱਕੋ ਜੱਫਾ ਹੋਣਾ ਗੋਪੀ ਦਾ ਮਾਨਕੀ ਵਾਲੇ ਦਾ। ਭਰਾ ਕਦੇ ਸੱਤੀ ਹੈ ਜਰਗੜੀ ਪਿੰਡ ਵਾਲਾ, ਪਰ ਸਾਹਮਣੇ ਨੰਨੂ ਧਨੌਰੀ ਵਾਲਾ ਟਰਾਈ ਤੇ ਕਰਦਾ, ਪਰ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੈ। ਗੋਰੀ ਪੁੱਜਾ ਹੈ ਬਰਵਾਲੀ ਵਾਲਾ ਵੀਰ ਸਾਡਾ, PB 26 trophy ਖੰਨੇ ਵਾਲੇ ਦੀਪ ਗਿੱਲ ਖੰਨੇ ਵਾਲਾ, ਉਹ ਭਰਾਵਾਂ ਨੂੰ ਜੀ ਆਇਆਂ ਨੂੰ ਆਖਦੇ ਆ। ਉਧਰ ਚਰਨ ਜੋਤ ਚੀਮਾ, ਹੋਂਡਾ ਏਜੰਸੀ ਪਾਇਲ, ਹਰਵਿੰਦਰ ਚੀਮਾ ਸਰਪੰਚ ਲੂਣਾ ਤੋਲਾ, ਸੁੱਖਾ ਸ਼ਾਹਪੁਰ ਜੀ, ਮਿੱਠੂ USA, ਬਹੁਤ ਵੱਡਾ ਯੋਗਦਾਨ ਇਹਦੇ ਕਬੱਡੀ ਕੱਪ ਲਈ ਹੈ। ਪਈ ਹੋਈ ਰੇਡ, ਆਓ ਸਾਹਮਣੇ ਹੈਪੀ ਭੱਜ ਗਿਆ। ਅਗਲੀ ਕਬੱਡੀ ਤੇ ਬੋਲ ਖਾਨ ਵੀਰ ਦੇ।
ਹੈਪੀ ਮਨੌਲੀ ਵਾਲਾ ਇਸ ਵੇਲੇ ਰੇਡ ਪਾ ਕੇ ਵਾਪਸ ਨੰਬਰ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਇਧਰ ਸਵਰਗਵਾਸੀ ਅਵਤਾਰ ਸਿੰਘ ਜੀ ਗੋਪੀ ਦੇ ਹਰ ਇੱਕ ਜੱਫੇ ਦਾ ਉਹਨਾਂ ਦੀ ਯਾਦ ਦੇ ਵਿੱਚ ਸਰਪੰਚ ਸਾਹਿਬ ਦੇ ਵਿੱਚ 1100 ਦਿੱਤਾ ਜਾਊਗਾ। ਲਓ ਕਬੱਡੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਰੇਸ਼ਮ, ਰੇਸ਼ਮ ਸਲੀਨੇ ਪਿੰਡ ਵਾਲਾ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰਾਂ ਦੇ ਵਿੱਚ ਇਸ ਵੇਲੇ 2 ਨੰਬਰ ਤੋਂ ਇਸ ਵੇਲੇ ਜਾਫੀ ਕੋਸ਼ਿਸ਼ ਕਰਦਾ ਹੈ ਔਰ ਨੰਨੂ ਇਸ ਵੇਲੇ।
ਨੰਨੂ ਹੈ ਅੰਗਰੇਜ਼ ਸਿੰਘ ਧਨੌਰੀ ਦਾ ਪੁੱਤ, ਕਹਿੰਦੇ ਨੰਨੂ ਧਨੌਰੀ ਵਾਲਾ ਜੱਫਾ ਲਾ ਗਿਆ। ਉਧਰ ਚਰਨਜੋਤ ਚੀਮਾ ਹੋਂਡਾ ਏਜੰਸੀ ਪਾਇਲ, ਹਰਵਿੰਦਰ ਚੀਮਾ ਸਰਪੰਚ ਅਲੂਣਾ ਤੋਲਾ, ਸੁੱਖਾ ਸਾਹਪੁਰ, ਮਿੱਠੂ USA ਵੱਲੋਂ ਸੱਤੀ ਜਰਗੜੀ ਦੀਆਂ ਦੋ ਕਬੱਡੀਆਂ 2000 ਦੀ ਪੈਣਗੀਆਂ। ਆ ਇੱਕ ਕਣੀ ਦੇ ਉੱਪਰ ਹੈਪੀ ਹੈ ਜਰਗੜੀ ਵਾਲਾ, ਗੁਰੂ ਕਾ ਖਾਲਸਾ ਪਰ ਪੀਤਾ ਹੰਸ ਪਿੰਡ ਵਾਲਾ ਇਸ਼ਾਰੇ ਕਰ ਗਿਆ ਵੀ ਨੰਬਰ ਰੇਡਰ ਦਾ। ਮੈਚ ਸਮਾਪਤ ਇਸੇ ਕਬੱਡੀ ਦੇ ਨਾਲ। ਆਹ ਮੈਚ ਨੋਟ ਕਰੋ ਜੀ, ਬਾਬਾ ਗਾਜੀ ਦਾਸ ਧਨੌਰੀ ਦੀ ਟੀਮ ਜੇਤੂ ਰਹੀ ਹੈ। ਸਲਾਣੇ ਦੇ ਨਾਲ ਦੂਜਾ ਸੈਮੀ ਫਾਈਨਲ ਜਿਹੜਾ ਉਹ ਖੇਡਿਆ ਜਾਵੇਗਾ, ਸਲਾਣੇ ਨਾਲ ਦੂਜਾ ਸੈਮੀ ਹੋਵੇਗਾ।
ਇਧਰ ਇੱਕ ਹੈਂਡੀ।